ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬੀ ਕੁਕਿੰਗ ਚੈਨਲ ਦੇ ਵਿੱਚ। ਠੰਡ ਦਾ ਮੌਸਮ ਸ਼ੁਰੂ ਹੋ ਗਿਆ ਤੇ ਮੱਕੀ ਦੀ ਰੋਟੀ ਹਰ ਘਰ ਦੇ ਵਿੱਚ ਬਣਦੀ ਆ। ਮੱਕੀ ਦੀ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ ਠੰਡ ਦੇ ਵਿੱਚ, ਸਿਹਤ ਵਾਸਤੇ ਵੀ ਵਧੀਆ ਹੁੰਦੀ ਆ ਤੇ ਤੁਸੀਂ ਇਹਨੂੰ ਸਬਜ਼ੀ ਦੇ ਨਾਲ ਜਾਂ ਮੱਕੀ ਦੀ ਰੋਟੀ ਸਰੋਂ ਦਾ ਸਾਗ ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਬਣਾ ਕੇ ਖਾ ਸਕਦੇ ਹੋ। ਬਹੁਤ ਵਾਰੀ ਕਮੈਂਟ ਆਏ ਆ ਕਿ ਮੱਕੀ ਦੀ ਰੋਟੀ ਜਦੋਂ ਆਪਾਂ ਬਣਾਉਂਦੇ ਆ ਸਾਡੇ ਤੋਂ ਸਹੀ ਨਹੀਂ ਬਣਦੀ, ਮੱਕੀ ਦੀ ਰੋਟੀ ਟੁੱਟ ਜਾਂਦੀ ਆ। ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਰੋਟੀ ਕਦੇ ਵੀ ਨਹੀਂ ਟੁੱਟੂਗੀ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਮੱਕੀ ਦੀ ਰੋਟੀ ਬਣਾਉਣ ਵਾਸਤੇ ਦੋ ਕੌਲੀਆਂ ਮੱਕੀ ਦਾ ਆਟਾ ਲਿਆ ਆ। ਆਟਾ ਜਿਹੜਾ ਤੁਸੀਂ ਲੈਣਾ ਆ ਇਸ ਤਰੀਕੇ ਦਾ ਬਰੀਕ ਹੋਣਾ ਚਾਹੀਦਾ ਆ। ਜੇ ਮੋਟਾ ਮੱਕੀ ਦਾ ਆਟਾ ਹੋਊਗਾ ਤਾਂ ਤੁਹਾਡੀ ਰੋਟੀ ਸਹੀ ਨਹੀਂ ਬਣੂਗੀ, ਜੇ ਬਰੀਕ ਆਟਾ ਤੁਸੀਂ ਲਓਗੇ ਫਿਰ ਰੋਟੀ ਬਹੁਤ ਵਧੀਆ ਬਣੂਗੀ। ਗੈਸ ਦੇ ਉੱਤੇ ਆਪਾਂ ਇੱਕ ਫਰਾਈ ਪੈਨ ਰੱਖਤਾ, ਇਹਦੇ ਵਿੱਚ ਪਾ ਦਾਂਗੇ ਸਵਾ ਕੌਲੀ ਪਾਣੀ। ਦੋ ਕੌਲੀਆਂ ਮੱਕੀ ਦੇ ਆਟੇ ਦੇ ਵਿੱਚ ਸਵਾ ਕੌਲੀ ਪਾਣੀ ਦਾ ਆਪਾਂ ਇਸਤੇਮਾਲ ਕਰਾਂਗੇ। ਪਾਣੀ ਨੂੰ ਅਸੀਂ ਉਬਲਣ ਦਵਾਂਗੇ। ਪਾਣੀ ਲੱਗ ਗਿਆ ਉਬਲਣ। ਜਦੋਂ ਪਾਣੀ ਉਬਲਣ ਲੱਗ ਜਵੇ ਫਿਰ ਮੱਕੀ ਦਾ ਆਟਾ ਪਾਣਾ ਆ। ਮਿਲਾ ਗੈਸ ਤੋਂ ਬੰਦ ਕਰ ਦੇਣੀ। ਆਟੇ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਲਿਆ। ਹੁਣ ਇਹਨੂੰ ਅਸੀਂ ਉੱਪਰੋਂ ਦੀ ਢੱਕ ਕੇ ਪੰਦਰਾਂ ਮਿੰਟ ਵਾਸਤੇ ਪਏ ਰਹਿਣ ਦੇਣਾ ਹੈ। ਪੰਦਰਾਂ ਮਿੰਟ ਤੱਕ ਆਟੇ ਨੂੰ ਰੱਖਣ ਤੋਂ ਬਾਅਦ ਹੁਣ ਇਹਨੂੰ ਅਸੀਂ ਪਰਾਤ 'ਚ ਕੱਢ ਲੈਣਾ ਹੈ। ਆਟਾ ਹਜੇ ਦੇਖੋ ਥੋੜਾ ਥੋੜਾ ਗਰਮ ਆ, ਇਹਨੂੰ ਬਹੁਤ ਜ਼ਿਆਦਾ ਠੰਡੇ ਨਹੀਂ ਹੋਣ ਦੇਣਾ। ਇਹਨੂੰ ਹੁਣ ਆਪਾਂ ਮਲ ਲਾਂਗੇ। ਆਟੇ ਦੇ ਵਿੱਚ ਬਿਲਕੁਲ ਵੀ ਪਾਣੀ ਪਾਉਣ ਦੀ ਜ਼ਰੂਰਤ ਨਹੀਂ। ਜੇ ਤੁਹਾਨੂੰ ਲੱਗੇ ਕਿ ਆਟਾ ਤੁਹਾਡਾ ਥੋੜਾ ਜਿਹਾ ਜ਼ਿਆਦਾ ਨਰਮ ਹੋ ਗਿਆ, ਫਿਰ ਤੁਸੀਂ ਉਹਦੇ ਵਿੱਚ ਥੋੜਾ ਜਿਹਾ ਮੱਕੀ ਦਾ ਆਟਾ ਆਪਣੇ ਹਿਸਾਬ ਦੇ ਨਾਲ ਪਾ ਲੈਣਾ। ਸੱਤ ਤੋਂ ਅੱਠ ਮਿੰਟ ਤੱਕ ਆਟੇ ਨੂੰ ਆਪਾਂ ਮਲਣਾ ਆ। ਆਟੇ ਨੂੰ ਇਦਾਂ ਇਕੱਠਾ ਕਰਨ ਤੋਂ ਬਾਅਦ ਇਹਦੇ ਉੱਪਰ ਅਸੀਂ ਪਾਣੀ ਨਹੀਂ ਪਾਣਾ, ਥੋੜਾ ਜਿਹਾ ਅਸੀਂ ਘਿਓ ਜਾਂ ਤੇਲ ਉਹ ਪਾ ਲੈਣਾ ਹੈ।
ਸੱਤ ਤੋਂ ਅੱਠ ਮਿੰਟ ਹੋ ਗਏ ਆ ਆਟੇ ਨੂੰ ਮਲਦੇ ਹੋਏ। ਆਟਾ ਦੇਖੋ, ਜਿਵੇਂ ਆਪਾਂ ਕਣਕ ਦਾ ਆਟਾ ਗੁੰਨਦੇ ਆ ਤੇ ਇੱਕਦਮ ਇਕੱਠਾ ਹੋ ਜਾਂਦਾ ਆ, ਇਹ ਉਸੇ ਤਰ੍ਹਾਂ ਹੁਣ ਇਕੱਠਾ ਹੁੰਦਾ ਪਿਆ ਆ। ਪਹਿਲਾਂ ਥੋੜਾ ਜਿਹਾ ਸਖਤ ਲੱਗਦਾ ਸੀ, ਪਰ ਜਿਵੇਂ ਜਿਵੇਂ ਇਹਨੂੰ ਮੈਂ ਮਲਿਆ ਇਹ ਨਰਮ ਪੈ ਗਿਆ। ਹੁਣ ਇਹਦੇ ਤੇ ਅਸੀਂ ਅੱਧਾ ਚਮਚਾ ਤੇਲ ਦਾ ਹੋਰ ਪਾ ਦੇਣਾ ਹੈ। ਤੇਲ ਲਾਉਣ ਦੇ ਨਾਲ ਆਟਾ ਫਿਰ ਹੱਥਾਂ ਤੇ ਨਹੀਂ ਚਿਪਕਦਾ। ਆਹ ਦੇਖੋ, ਇੱਕਦਮ ਨਰਮ ਹੋ ਗਿਆ। ਹੁਣ ਇਹਦੀ ਆਪਾਂ ਪੇੜੇ ਕਰ ਲੈਣੇ। ਜਿੰਨੀ ਕੁ ਬਣਾਣੀ ਮੋਟੀ ਤੁਸੀਂ ਰੋਟੀ, ਉਹਦੇ ਹਿਸਾਬ ਨਾਲ ਪੇੜਾ ਲੈ ਲੈਣਾ। ਪੇੜਾ ਕਰਕੇ ਜਦੋਂ ਤੁਸੀਂ ਇਹਦਾ ਦੇਖੋਗੇ ਤੁਹਾਨੂੰ ਪਤਾ ਲੱਗ ਜਾਣਾ ਕਿ ਆਟਾ ਚੰਗੀ ਤਰ੍ਹਾਂ ਮਲ ਹੋਇਆ ਜਾਂ ਨਹੀਂ। ਜੇ ਤਾਂ ਪੇੜੇ ਦੇ ਆਲੇ ਦੁਆਲੇ ਕਰੈਕ ਆ ਜਾਣ ਤਾਂ ਫਿਰ ਇਹਦਾ ਮਤਲਬ ਆ ਕਿ ਹਲੇ ਆਟਾ ਤੁਹਾਡਾ ਚੰਗੇ ਤਰੀਕੇ ਦੇ ਨਾਲ ਮਲ ਨਹੀਂ ਹੋਇਆ, ਫਿਰ ਉਹਨੂੰ ਤੁਸੀਂ ਹੋਰ ਥੋੜਾ ਜਿਹਾ ਮਲ ਲੈਣਾ ਆ। ਜੇ ਪੇੜਾ ਇਸ ਤਰ੍ਹਾਂ ਦਾ ਬਣੇ ਬਿਨਾਂ ਕਰੈਕ ਤੋਂ, ਫਿਰ ਤੁਹਾਡਾ ਆਟਾ ਇੱਕਦਮ ਸਹੀ ਤਰੀਕੇ ਨਾਲ ਮਲਿਆ ਗਿਆ, ਰੋਟੀ ਫਿਰ ਤੁਹਾਡੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਦੋ ਕੌਲੀਆਂ ਆਟੇ ਦੇ ਵਿੱਚ ਅੱਠ ਪੇੜੇ ਬਣ ਕੇ ਤਿਆਰ ਹੋਏ ਆ। ਇੱਕ ਪੇੜਾ ਆਪਾਂ ਲੈ ਲੈਣਾ ਆ, ਬਾਕੀ ਇਹਦੇ ਜਿਹੜੇ ਆ ਢੱਕ ਦੇਣੇ ਆ। ਹੁਣ ਇਸ ਪੇੜੇ ਨੂੰ ਆਪਾਂ ਸੁੱਕੇ ਆਟੇ ਦੇ ਵਿੱਚ ਲਪੇਟ ਲੈਣਾ ਆ। ਥੋੜਾ ਜਿਹਾ ਇਹਨੂੰ ਵਧਾ ਲਾਂਗੇ। ਥੋੜਾ ਜਿਹਾ ਦੱਬ ਦੇਣਾ ਹੱਥ ਨਾਲ। ਰੋਟੀ ਦੇਖੋ, ਜਿਵੇਂ ਕਣਕ ਦੀ ਰੋਟੀ ਘੁੰਮਦੀ ਆ ਉਸੇ ਤਰ੍ਹਾਂ ਹੀ ਘੁੰਮਦੀ ਪਈ ਆ। ਦੇਖੋ, ਰੋਟੀ ਤਿਆਰ ਹੋ ਗਈ, ਸਾਈਡਾਂ ਤੋਂ ਬਿਲਕੁਲ ਵੀ ਨਹੀਂ ਟੁੱਟੀ। ਇਸੇ ਤਰ੍ਹਾਂ ਆਪਾਂ ਤਿੰਨ ਚਾਰ ਰੋਟੀਆਂ ਵੇਲ ਲੈਣੀਆਂ ਆ, ਫਿਰ ਆਪਾਂ ਇਹਨਾਂ ਨੂੰ ਸੇਕਦੇ ਆ।
ਚਾਰ ਰੋਟੀਆਂ ਵੇਲ ਕੇ ਤਿਆਰ ਕਰ ਲੀਆਂ। ਤਵਾ ਹੋ ਗਿਆ ਗਰਮ, ਰੋਟੀ ਪਾ ਦੋ। ਸੇਕ ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਣਾ, ਮੀਡੀਅਮ ਸੇਕ ਰੱਖਾਂਗੇ। ਰੋਟੀ ਸੇਕ ਗਈ, ਦੋਨਾਂ ਸਾਈਡਾਂ ਤੋਂ ਘਿਓ ਲਾ ਦੇਣਾ। ਦੇਖੋ, ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ, ਬਿਲਕੁਲ ਵੀ ਟੁੱਟੀ ਨਹੀਂ ਸਾਈਡਾਂ ਤੋਂ। ਬਸ ਆਟਾ ਤੁਹਾਡਾ ਸਹੀ ਤਰੀਕੇ ਦੇ ਨਾਲ ਜੇ ਮਲਿਆ ਹੋਊਗਾ ਤਾਂ ਰੋਟੀ ਤੁਹਾਡੀ ਬਿਲਕੁਲ ਨਹੀਂ ਟੁੱਟੂਗੀ। ਤੁਸੀਂ ਬੇਲਣੇ ਦੇ ਨਾਲ ਜਿਵੇਂ ਮੈਂ ਬੇਲ ਕੇ ਬਣਾਈ ਆ, ਇਹ ਤੁਹਾਨੂੰ ਐਦਾਂ ਹੀ ਲੱਗੂਗਾ ਕਿ ਜਿਵੇਂ ਕਣਕ ਦੀ ਰੋਟੀ ਤੁਸੀਂ ਬਣਾ ਕੇ ਤਿਆਰ ਕਰਦੇ ਹੋ। ਸੇਕਣ ਟਾਈਮ ਸੇਕ ਵੀ ਮੀਡੀਅਮ ਰੱਖਣਾ ਆ, ਕਿਉਂਕਿ ਮੱਕੀ ਦੀ ਰੋਟੀ ਸਿੱਕਣ ਲਈ ਥੋੜਾ ਟਾਈਮ ਲੈਂਦੀ ਆ। ਜੇ ਤੁਸੀਂ ਇਹਨੂੰ ਜ਼ਿਆਦਾ ਤੇਜ਼ ਸੇਕ ਦੇ ਉੱਤੇ ਸੇਕੋਗੇ ਤਾਂ ਫਿਰ ਅੰਦਰੋਂ ਇਹ ਕੱਚੀ ਰਹਿ ਜੂਗੀ। ਕਣਕ ਦੀ ਰੋਟੀ ਦੇ ਨਾਲੋਂ ਮੱਕੀ ਦੀ ਰੋਟੀ ਨੂੰ ਸਿੱਕਣ ਲਈ ਟਾਈਮ ਲੱਗਦਾ ਆ। ਰੋਟੀ ਦੇਖੋ ਐ ਫੁੱਲ ਗਈ। ਮੱਕੀ ਦੀ ਰੋਟੀ ਤਿਆਰ ਆ ਬਣ ਕੇ। ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ, ਇੱਕਦਮ ਕੁਰਕੁਰੀ ਤੇ ਇੱਕਦਮ ਨਰਮ, ਬਹੁਤ ਜ਼ਿਆਦਾ ਵਧੀਆ ਬਣੀ ਆ। ਤੁਸੀਂ ਇਹਨੂੰ ਸਾਗ ਦੇ ਨਾਲ, ਆਲੂ ਗੋਭੀ ਦੀ ਸਬਜ਼ੀ ਦੇ ਨਾਲ, ਸ਼ਲਗਮ ਦੇ ਨਾਲ, ਕਿਸੇ ਵੀ ਸਬਜ਼ੀ ਦੇ ਨਾਲ ਬਣਾ ਕੇ ਇਸੇ ਤਰੀਕੇ ਦੇ ਨਾਲ ਖਾ ਸਕਦੇ ਹੋ। ਰੋਟੀ ਬਣਾਉਣੀ ਮੱਕੀ ਦੀ ਕੋਈ ਔਖੀ ਨਹੀਂ। ਬਸ ਇੱਕ ਤਾਂ ਜਦੋਂ ਤੁਸੀਂ ਆਟੇ ਨੂੰ ਪਾਣਾ ਆ, ਉਬਲਦੇ ਹੋਏ ਪਾਣੀ ਦੇ ਵਿੱਚ ਪਾਣਾ ਆ, ਤੇ ਉਸ ਤੋਂ ਬਾਅਦ ਆਟੇ ਨੂੰ ਪੰਦਰਾਂ ਮਿੰਟ ਰੱਖਣ ਤੋਂ ਬਾਅਦ ਸੱਤ ਅੱਠ ਮਿੰਟ ਤੱਕ ਆਟੇ ਨੂੰ ਚੰਗੀ ਤਰ੍ਹਾਂ ਮਲਣਾ ਆ। ਆਟਾ ਚੰਗੇ ਤਰੀਕੇ ਦੇ ਨਾਲ ਮਲਿਆ ਹੋਊਗਾ ਤਾਂ ਰੋਟੀ ਬਹੁਤ ਵਧੀਆ ਬਣੂਗੀ।
ਪੇੜਾ ਕਰਕੇ ਦੇਖ ਲੈਣਾ, ਜੇ ਕਰੈਕ ਬਣਦੇ ਹੋਊਗੇ ਪੇੜੇ ਦੇ ਉੱਤੇ, ਸਾਈਡਾਂ ਤੋਂ ਥੋੜਾ ਥੋੜਾ ਟੁੱਟਦਾ ਹੋਊਗਾ, ਤਾਂ ਫਿਰ ਆਟੇ ਨੂੰ ਤੁਸੀਂ ਥੋੜਾ ਹੋਰ ਮਲ ਲਓ। ਉਸ ਤੋਂ ਬਾਅਦ ਤੁਸੀਂ ਉਹਨੂੰ ਵੇਲਣੇ ਦੇ ਨਾਲ ਵੇਲ ਕੇ ਰੋਟੀ ਬਣਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਤੁਸੀਂ ਇਸ ਰੋਟੀ ਨੂੰ ਬਣਾਇਓ। ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।